ਵੀ ਇੰਨੀ ਲੋਕੀ ਵੀ ਜਾ ਕੇ ਧਰਨਾ ਦੇਵਾਂਗੇ, ਲੋਕ ਅਫਸਰਾਂ ਨੂੰ ਜਾ ਕੇ ਦੱਸਾਂਗੇ ਵੀ ਆ ਗੰਦਾ ਪਾਣੀ ਲੈ ਕੇ ਜਾਵਾਂਗੇ ਵੀ ਤੁਸੀਂ ਪੀ ਕੇ ਦਿਖਾਓ ਇਹਨੂੰ, ਵੀ ਇੱਥੇ ਲੋਕ ਕਿੰਨੇ ਪੀ ਪੀ ਕੇ ਤੰਗ ਹੋ ਰਹੇ ਆ। ਦੋ ਲੇਡੀਜ਼ ਦੱਸ ਰਹੀਆਂ, ਚੁੰਨੀ ਟੂਟੀ ਤੇ ਡਬਲ ਡਬਲ ਕੱਪੜਾ ਬੰਨ੍ਹ ਕੇ ਫੇਰ ਛਾਣ ਕੇ ਥੱਲੇ ਥੋੜਾ ਸਾਫ਼ ਪਾਣੀ ਆਉਂਦਾ, ਪਰ ਪਾਣੀ 'ਚੋਂ ਸਮੈਲ ਵੀ ਆਉਂਦੀ।
ਹੂੰ
ਉਹ ਸਿਰਫ ਮਿੱਟੀ ਘੱਟਾ ਰੁਕ ਜਾਂਦਾ ਚੁੰਨੀਆਂ ਨਾਲ, ਪਰ ਜਿਹੜੀ ਸਮੈਲ ਆ ਉਹ ਤਾਂ ਜਾਂ ਗੰਦਾ ਪਾਣੀ ਉਹ ਤਾਂ ਵੈਸੇ ਹੀ ਨਾਰਮਲ ਆ ਰਿਹਾ।
ਹੂੰ
ਅਸੀਂ ਤਾਂ ਇਹੀ ਜਾ ਕੇ ਉੱਥੇ ਜ਼ੋਨ ਡੀ ਜਾ ਕੇ ਬੈਠਾਂਗੇ, ਸਾਰੇ ਭਰ ਕੇ ਲੈ ਕੇ ਜਾਵਾਂਗੇ ਵੀ ਅਫਸਰਾਂ ਨੂੰ ਕਹਾਂਗੇ ਤੁਸੀਂ ਪੀ ਕੇ ਦਿਖਾਓ ਸਾਨੂੰ।
ਇੱਥੇ ਚਾਰ ਮਹੀਨੇ ਹੋ ਗਏ ਜੀ ਗੰਦਾ ਪਾਣੀ ਆ ਰਿਹਾ ਵਾ। ਟੂਟੀ ਖੋਲ੍ਹਦੇ ਆ ਸਾਰ ਪਾਣੀ ਚੋਂ ਸਮੈਲ ਆਉਂਦੀ ਹੈ, ਮਿੱਟੀ ਨਾਲ ਆਉਂਦੀ, ਰੇਤਾ ਨਾਲ ਆਉਂਦਾ ਪਾਣੀ ਦੇ ਵਿੱਚ, ਗਟਰ ਦਾ sewerage ਦਾ ਪਾਣੀ ਮਿਕਸ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਰਲ ਕੇ ਆਉਂਦਾ ਹੈ।
ਅੱਛਾ ਅੱਛਾ ਅੱਛਾ।
ਤਿੰਨ ਚਾਰ ਮਹੀਨੇ ਹੋ ਗਏ ਕੰਪਲੇਂਟਾਂ ਕਰੀ ਜਾਂਦੇ ਹਾਂ, ਕੋਈ ਵੀ ਸਹੀ ਕਰਨ ਨਹੀਂ ਆ ਰਿਹਾ।
ਕੋਈ ਬਿਮਾਰੀ ਵੀ ਹੋਈ ਫੈਲੀ ਕੋਈ?
ਛੋਟੇ ਛੋਟੇ ਬੱਚੇ ਬਿਮਾਰ ਹੋ ਹੀ ਰਹੇ ਆ ਜੀ, ਕਦੀ ਕਿਸੇ ਘਰ 'ਚ ਬਿਮਾਰ ਹੋ ਜਾਂਦਾ, ਕਦੀ ਕਿਸੇ ਘਰ 'ਚ।
ਅੱਛਾ।
ਆ ਆਂਟੀ ਨੇ, ਇਹ ਆਂਟੀ ਨੇ ਹੋ ਗਏ ਹੋਣੇ ਜੀ ਬਾਰਾਂ ਪੰਦਰਾਂ ਹੁਣ ਸਾਡੀ ਵਾਲੀ ਗਲੀ ਤੇ ਸਾਨੂੰ ਪਤਾ ਵਾ, ਬਾਕੀ ਕਿਸੇ ਦਾ ਕਹਿ ਨਹੀਂ ਸਕਦੇ।
ਕਿੰਨੇ ਕੁ ਟੋਟਲ ਬੰਦੇ ਬ- ਬਿਮਾਰ ਹੋ ਗਏ ਇਲਾਕੇ ਦੇ ਵਿੱਚ? ਹੂੰ ਹੂੰ ਕੋਈ ਅਧਿਕਾਰੀ
ਹੁਣ ਆਂਦੇ ਅਧਿਕਾਰੀ ਆਂਦੇ ਆ, ਦੇਖਦੇ ਆ, ਚਲੇ ਜਾਂਦੇ ਆ, ਕਰ ਦਾਂਗੇ ਜੀ ਸਹੀ। ਆ ਆਂਟੀ ਆਪਣੇ ਬੱਚਿਆਂ ਦੇ ਲਈ ਕੋਠੀ 'ਚ ਕੰਮ ਕਰਦੇ ਨੇ, ਕੋਠੀ 'ਚੋਂ ਪਾਣੀ ਭਰ ਕੇ ਲੈ ਕੇ ਆਉਂਦੇ ਨੇ ਪਾਣੀ ਪਿਲਾਉਣ ਲਈ ਉਹਨਾਂ ਨੂੰ।
ਹੂੰ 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 ਕੋਈ ਇਲਾਕੇ ਦੇ ਐਮਐਲਏ ਨੂੰ ਕੋਈ ਕੰਪਲੇਂਟ ਕੀਤੀ?
ਮੁੱਲ ਵਿਚਾਰੇ ਕਿੱਥੋਂ ਲੈ ਕੇ ਪੀ ਸਕਦੇ ਆ ਜੀ ਰੋਜ਼ ਦਾ ਦੋ ਢਾਈ ਸੌ ਦਾ ਪਾਣੀ। ਇਲਾਕੇ ਦੇ ਐਮਐਲਏ ਨੂੰ ਜ਼ੋਨ ਡੀ ਦਫ਼ਤਰ 'ਚ ਕੰਪਲੇਂਟਾਂ ਪਾਈਆਂ ਸੀਗੀਆਂ, ਹਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ।
ਹੂੰ ਹੂੰ ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਪਾਣੀ ਸਾਫ਼ ਆਉਣਾ ਚਾਲੂ ਹੋ ਜਾਵੇ, ਪਾਣੀ ਦੇ ਵਿੱਚ ਕੀੜੇ ਆਉਂਦੇ ਆ, ਪਾਣੀ ਆਉਣਾ ਸਾਫ਼ ਚਾਲੂ ਹੋਏ ਸਾਡੀ ਆਹੀ ਮੰਗ ਹੈ।
ਅੱਛਾ, ਜੇ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ?
ਅਸੀਂ ਹੁਣ ਕੁਲਵਿੰਦਰ ਸਿੰਘ ਕਿੰਦਾ ਜੀ ਨੂੰ ਕਿਹਾ ਵਾ ਜੀ, ਉਹਨਾਂ ਨੂੰ ਬੁਲਾਇਆ ਵਾ।
ਹਾਂ।
ਕੀ ਲੱਗਦਾ ਗਰਮੀ ਜ਼ਿਆਦਾ ਪੈ ਰਹੀ ਹੈ ਤੇ ਪਾਣੀ ਬਿਨਾਂ ਜਿਹੜਾ ਨਹੀਂ ਰਿਹਾ ਜਾ ਰਿਹਾ?
ਉਹ ਤਾਂ ਭਾਜੀ ਨਹੀਂ ਰਿਹਾ ਜਾ ਰਿਹਾ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ, ਕੋਈ ਇਨਸਾਨ ਨਹੀਂ ਰਹਿ ਸਕਦਾ ਜਿੰਨੀ ਗਰਮੀ ਹੈ ਪਾਣੀ ਬਿਨਾਂ। ਹੁਣ ਜਿਹੜਾ ਗੰਦਾ ਪਾਣੀ ਕਿੱਦਾਂ ਪੀ ਸਕਦੇ ਆ ਜੀ, ਦੋ ਚਾਰ ਸੌ ਦਾ ਪਾਣੀ।
ਦੇ ਰਹਿਣ ਵਾਲੇ ਆ, ਐਲ ਬਲੋਕ ਦੀ ਸਾਰੇ ਏਰੀਆ 'ਚ ਪੂਰਾ ਗੰਦਾ ਪਾਣੀ ਗਟਰ ਦਾ ਆ ਰਿਹਾ ਵਾ।
ਕਿੰਨੇ ਸਮੇਂ ਤੋਂ ਆ ਰਿਹਾ?
ਪੰਦਰਾਂ ਵੀਹ ਮਿੰਟ ਦਾ ਪੂਰਾ ਗੰਦਾ ਆਂਦਾ ਵਾ, ਚਾਰ ਪੰਜ ਮਹੀਨੇ ਤੋਂ ਪੂਰਾ ਲਗਾਤਾਰ ਗੰਦਾ ਪਾਣੀ ਆਂਦਾ ਵਾ।
ਅੱਛਾ ਜੀ, ਤੁਸੀਂ ਕਦੇ ਕੰਪਲੇਂਟ ਕੀਤੀ ਇਹਦੀ?
ਕੰਪਲੇਨ ਕੀਤੀ ਸੀ ਤਾਂ ਚੈੱਕ ਕਰਨ ਵਾਲੇ ਵੀ ਇੱਕ ਵਾਰੀ ਆਏ ਸੀ ਤੇ ਸੈਂਪਲ ਲੈ ਕੇ ਗਏ ਨੇ, ਉਸਦਾ ਕੋਈ ਸੁਧਾਰ ਨਹੀਂ ਇੱਥੇ।
ਹਾਂਜੀ। ਤੇ ਹੁਣ ਕੀ ਕਹਿੰਦੇ ਨੇ ਜਦੋਂ ਅਧਿਕਾਰੀ ਆਉਂਦੇ ਨੇ ਤਾਂ?
ਅਧਿਕਾਰੀ ਆਉਂਦੇ ਤੇ ਕਹਿੰਦੇ ਕਰਾ ਦਾਂਗੇ, ਫਿਰ ਕੋਈ ਸੁਣਵਾਈ ਨਹੀਂ, ਕੋਈ ਕੁਝ ਕਰਦੇ ਨਹੀਂ ਹੈਗੇ।
ਅੱਛਾ ਜੀ।
ਬੱਚੇ ਸਾਡੇ ਪਾਣੀ ਪੀ ਕੇ ਗੰਦਾ ਗੰਦਾ ਤੇ ਬਿਮਾਰ ਪਈ ਜਾ ਰਹੇ ਨੇ।
ਅੱਛਾ, ਤੇ ਹੁਣ ਕੋਈ ਆਇਆ ਵਾ ਤੁਹਾਡੇ ਇਲਾਕੇ 'ਚ ਸੁਣਵਾਈ ਵਾਸਤੇ?
ਸਾਡੇ ਇਲਾਕੇ 'ਚ ਆਏ ਨੇ,
ਸੁਣ ਆਉਂਦੇ ਨੇ, ਸੁਣ ਕੇ ਚਲੇ ਜਾਂਦੇ ਆ ਜੀ।
ਆਉਂਦੇ ਨੇ, ਸੁਣ ਕੇ ਚਲੇ ਜਾਂਦੇ ਨੇ, ਫਿਰ
ਪਰ ਹੱਲ ਨਹੀਂ ਹੁੰਦਾ?
ਨਹੀਂ ਜੀ,
ਕੋਈ ਹੱਲ ਨਹੀਂ ਹੁੰਦਾ।
ਕੀ ਕੀ ਸਮੱਸਿਆ ਆ ਰਹੀ ਹੈ?
ਅਸੀਂ ਕੋਠੀ 'ਚ ਭਰ ਕੇ ਲਾਉਂਦੇ ਆ, ਦੋ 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 ਚਾਰ
ਹੂੰ ਹੂੰ
ਥੱਲੇ ਰੱਖੋ।
ਚਾਰ ਬੋਤਲਾਂ ਚੱਕ ਕੇ ਮੈਂ ਲਾਉਂਦੀ ਆ ਰੋਜ਼
ਹੂੰ
ਅੱਛਾ ਜੀ।
ਸਵੇਰ ਸ਼ਾਮ। ਕਿੰਨਾ ਕੈਸੇ ਪਿਲਾਈ ਜਾਣਾ ਬੱਚਿਆਂ ਨੂੰ ਚੱਕ ਚੱਕ ਕੇ? ਨਹੀਂ ਆ ਮੁੱਲ ਕਿੰਨਾ ਕੇ ਪੀਂਦੇ ਆ?
ਅੱਛਾ ਜੀ।
ਵੀਹ ਰੁਪਏ ਬੋਤਲ ਕੌਣ ਪਿਲਾਏਗਾ ਇਤਨਾ ਪਾਣੀ? ਅਸੀਂ ਪਰੇਸ਼ਾਨ। ਚਲੋ ਬੱਚਿਆਂ ਨੂੰ ਮੈਂ ਲੈ ਆਉਂਦੀ ਆ, ਬੰਦਾ ਬ- ਵੱਡਾ ਕਿਤਨਾ ਕੇ ਪੀਏਗਾ?
ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੋਂ ਦਿੱਕਤ ਹੈ ਇਹ?
ਇਹ ਕਦੋਂ ਕਦੋਂ ਤੋਂ ਸਮੱਸਿਆ ਆ ਰਹੀ ਹੈ?
अरे जितना के वो बताइए उतने ही समय है, चार तीन चार महीने से।
ਤਿੰਨ ਚਾਰ ਮਹੀਨੇ ਹੋ ਗਏ ਜੀ।
ਅੱਛਾ, ਤਿੰਨ ਚਾਰ ਮਹੀਨੇ ਹੋ ਗਏ।
हाँ जी, मैं तो सुबह निकलती हूँ, दोपहर में आती, दोपहर से फिर शाम को आती है।
ਇੱਧਰ ਆ ਜਾਣ ਕੇ।
कौन आता कौन ये मुझे नहीं मालूम है, जो ये बताइए उसी को पता है।
ਅੱਛਾ।
लेकिन मैं बोतला दोनों टाइम लेके आती हूँ, चार चार पाँच पाँच बोतला चक के लानी है।
ਅੱਛਾ। ਕੋਈ ਕੋਈ ਹੱਲ ਨਹੀਂ ਹੋ ਰਿਹਾ?
ਨਹੀਂ, ਬਹੁਤ ਗੰਦਾ ਪਾਣੀ ਆਉਂਦਾ ਵਾ ਜੀ।
कोई हल ही नहीं है।
ਹਾਂਜੀ।
ਮੇਰਾ ਕੁਲਵਿੰਦਰ ਸ਼ਰਮਾ।
ਅੱਛਾ, ਕੀ ਗੱਲਬਾਤ ਹੈ, ਇੱਥੇ ਇਕੱਠ ਹੋਇਆ ਹੋਇਆ ਵਾ?
ਸ਼ਰਮਾ ਜੀ, ਕਿਹੜਾ ਇਲਾਕਾ, ਕੀ ਹੋਇਆ ਜੀ?
ਇਹ ਬੀ ਆਰ ਐਸ ਨਗਰ ਹੈ ਜੀ, ਸਤਵੰਜਾ ਨੰਬਰ ਵਾਰਡ ਦਾ ਐਲ ਬਲਾਕ ਹੈ ਇਹ।
ਹੂੰ
ਇਹਦੇ ਵਿੱਚ ਲੋਕਾਂ ਦੀ ਕਾਫੀ ਚਿਰ ਤੋਂ ਕੰਪਲੇਂਟ ਸੀ, ਸਾਡੇ ਕੋਲ ਆਫਿਸ ਆਏ ਸੀਗੇ ਵੀ ਸਾਡੇ ਪਾਣੀ ਤੇ sewerage ਦੇ ਵਿੱਚ ਅ, sewerage ਦਾ ਪਾਣੀ ਮਿਕਸ ਹੋ ਕੇ ਆ ਰਿਹਾ।
ਹੂੰ ਹੂੰ
ਅਸੀਂ ਪਹਿਲਾਂ ਜ਼ੋਨ ਡੀ ਦੇ ਵਿੱਚ ਐਪਲੀਕੇਸ਼ਨ ਵੀ ਦਿੱਤੀ, ਹਫਤਾ ਹੋ ਗਿਆ ਤੁਹਾਨੂੰ ਦੱਸ ਦੇਣਾ ਵੀ ਉਹ ਐਪਲੀਕੇਸ਼ਨ ਦਿੱਤੀ ਨੂੰ, ਉਹਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ।
ਜੀ ਹੂੰ
ਫਿਰ ਅੱਜ ਅਸੀਂ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ, ਸੱਦ ਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਵੀ ਇੱਥੇ sewerage ਤੇ ਪਾਣੀ ਦਾ ਅ, ਵੀ ਇਕੱਠਾ ਹੋ ਕੇ ਆ ਰਿਹਾ, ਵੀ ਇਹਦਾ ਕੋਈ ਹੱਲ ਕਰੋ।
ਹੂੰ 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 ਹੂੰ
ਪਹਿਲਾਂ ਵੀ ਕੰਪਲੇਂਟਾਂ ਇਹਨਾਂ ਨੇ ਦੱਸਿਆ, ਕਹਿੰਦੇ ਪਹਿਲਾਂ ਵੀ ਪੰਜ ਸੱਤ ਵਾਰੀ ਕੰਪਲੇਂਟਾਂ ਦਿੱਤੀਆਂ, ਉਦੋਂ ਕਦੇ ਕਦੇ ਵਿੱਚੋਂ ਇੱਕ ਦੋ ਵਾਰੀ ਇੰਸਪੈਕਟਰ ਆਇਆ, ਉਹ ਸੈਂਪਲ ਭਰ ਕੇ ਲੈ ਜਾਂਦਾ ਸੀ, ਉਸ ਤੋਂ ਮੁੜ ਕੇ ਕਦੇ ਕੋਈ ਆਇਆ।
ਹੂੰ ਜੀ
ਜਿਸ ਤਰ੍ਹਾਂ ਇੰਨੀ ਜ਼ਿਆਦਾ ਗਰਮੀ ਆ, ਪਾਣੀ ਤੋਂ ਬਿਨਾਂ ਲੱਗਦਾ ਗੁਜ਼ਾਰਾ ਨਹੀਂ ਹੈਗਾ, ਪਰ ਹਾਲਾਤ ਜਿਹੜੇ ਨੇ ਵੱਧ ਤੋਂ ਵੱਧ ਨੇ।
ਪਰ ਕੀ ਲੱਗਦਾ ਅਫਸਰਸ਼ਾਹੀ ਕਿਉਂ ਨਹੀਂ ਸੁਣਦੀ ਜਾਂ ਕੋਈ ਸਰਕਾਰ ਕਿਉਂ ਨਹੀਂ?
ਸਮਝੋ ਬਾਹਰ ਆ ਜੀ, ਲੋਕਾਂ ਦੀ ਸਰਕਾਰ ਬਣੀ ਲੋਕਾਂ ਦੀ ਆ, ਲੋਕਾਂ ਨੇ ਇੰਨਾ ਵਧੀਆ ਫਤਵਾ ਦਿੱਤਾ ਉਹਨਾਂ ਨੂੰ, ਬਵੰਜਾ ਐਮ ਐਲ ਏ ਜਿੱਤ ਕੇ ਉਹਨਾਂ ਨੂੰ ਦਿੱਤੇ ਨੇ, ਬਾਨਵੇਂ ਮਤਲਬ ਕੋਈ ਬਣਾਏ ਨੇ ਉਹਨਾਂ ਦੇ, ਲੋਕਾਂ ਨੇ ਇੰਨਾ ਵਧੀਆ ਦਿੱਤਾ, ਲੋਕਾਂ ਦਾ ਕੋਈ ਸੁਣ ਸੁਣ ਨਹੀਂ ਰਹੇ ਹੁਣ ਇਸ ਟਾਈਮ।
ਹੂੰ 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 ਬਣ ਹੂੰ ਹੂੰ
ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਬੇਸਿਕ ਗੱਲਾਂ ਨੇ, ਬੇਸਿਕ ਗੱਲਾਂ ਹੀ ਨਹੀਂ ਉਹਨਾਂ ਦੀਆਂ ਪੂਰੀਆਂ ਕਰ ਰਹੇ ਨੇ।
ਹੂੰ ਹੂੰ
ਪਾਣੀ ਤਾਂ ਇੱਕ ਬੇਸਿਕ ਚੀਜ਼ ਆ ਜਿਹੜੀ ਸਭ ਤੋਂ ਪਹਿਲੀ ਮੁੱਢਲੀ ਆ, ਕੋਈ ਨਹੀਂ ਪੂਰੀ ਕਰ ਰਹੇ, ਬਾਕੀ ਇਹਨਾਂ ਨੇ ਹੋਰ ਕੀ ਪੂਰਾ ਕਰਨਾ।
ਹੂੰ ਬਿਲਕੁਲ।
ਜੇਕਰ ਅਜਿਹਾ ਹੱਲ ਨਹੀਂ ਹੁੰਦਾ ਤਾਂ ਕੀ ਅਗਲਾ ਕੀ ਐਕਸ਼ਨ ਲਿਆ ਜਾਊਗਾ?
ਅਗਲਾ ਅਸੀਂ ਇਹੀ ਐਕਸ਼ਨ, ਸਾਰਾ ਮੁਹੱਲਾ ਇਕੱਠਾ ਹੋ ਕੇ ਫਿਰ ਇਹ ਜ਼ੋਨ ਡੀ ਦੇ ਬਾਹਰ ਬੈਠਾਂਗੇ ਜੀ, ਇੱਥੋਂ ਪਾਣੀ ਭਰ ਕੇ ਲੈ ਕੇ ਜਾਵਾਂਗੇ, ਉਹਨਾਂ ਨੂੰ ਪਰ ਕਹਾਂਗੇ ਦ- ਜਿਹੜੇ ਵੱਡੇ ਅਫਸਰ ਨੇ ਵੀ ਆ ਪੀ ਕੇ, ਤੁਸੀਂ ਪੀ ਕੇ ਦੇਖੋ ਜਰਾ ਇੱਕ ਵਾਰੀ।
ਹੂੰ ਇੱਕ ਹੂੰ ਸ਼ਰਮਾ ਜੀ, ਇਹ ਕਦੋਂ ਕਦੋਂ ਤੋਂ ਬੰਦ ਆ ਪਾਣੀ ਜਿਹੜਾ ਗੰਦਾ ਆ ਰਿਹਾ?
ਇਹ ਦੋ ਟੂਟੀ ਪਾਣੀ ਦੀ ਕੰਪਲੇਂਟ ਤਾਂ ਇਹਨਾਂ ਦੀ ਕਾਫੀ ਚਿਰ ਤੋਂ ਆ ਜੀ, ਘੱਟੋ ਘੱਟ ਚਾਰ ਪੰਜ ਮਹੀਨਿਆਂ ਤੋਂ ਚੱਲ ਰਹੀ ਹੈ ਕੰਪਲੇਂਟ।
ਹੂੰ ਹੂੰ ਹੂੰ
ਇਹਨਾਂ ਪਹਿਲਾਂ ਵੀ ਕਿਹਾ, ਮਤਲਬ ਚਾਰ ਪਹਿਲਾਂ ਵੀ ਕੰਪਲੇਂਟਾਂ ਦਿੱਤੀਆਂ, ਕੰਪਲੇਂਟ ਦੇ ਵਿੱਚ ਕਿਸੇ ਨੇ ਕੋਈ ਤੁਹਾਨੂੰ ਦੱਸਿਆ ਅੱਗੇ ਵੀ ਇੰਸਪੈਕਟਰ ਆਉਂਦਾ, ਸੈਂਪਲ ਭਰ ਕੇ ਲੈ ਜਾਂਦਾ ਸੀ, ਫਿਰ ਕੋਈ ਆਉਂਦਾ ਨਹੀਂ ਸੀਗਾ।
ਹੂੰ
ਕਿੰਦਾ ਜੀ, ਅ, ਲਗਾਤਾਰ ਜਿਵੇਂ ਪਾਣੀ ਦੀ ਡਿਮਾਂਡ ਅ, ਲਗਾਤਾਰ ਗਰਮੀ ਦੇ ਵਿੱਚ ਵੱਧ ਰਹੀ ਹੈ, ਲੱਗਦਾ ਟਿਊਬਵੈੱਲ ਹੋਰ ਲਗਾਉਣੇ ਚਾਹੀਦੇ ਨੇ?
ਇਹ ਟਿਊਬਵੈੱਲ ਤਾਂ ਚਲੋ ਗਲਤ ਹੈ, ਪਾਣੀ ਤਾਂ ਆ ਰਿਹਾ, ਕੋਈ ਪਾਣੀ ਇਹ ਨਹੀਂ ਕਹਿੰਦੇ ਅਸੀਂ ਪਾਣੀ ਨਹੀਂ ਆ ਰਿਹਾ, ਪਰ ਪਾਣੀ ਮਿਕਸ ਹੋ ਕੇ ਗੰਦਾ ਹੋ ਕੇ ਆ ਰਿਹਾ।
ਜੀ ਜੀ ਹੂੰ
ਪਾਣੀ ਦੇ ਟਿਊਬਵੈੱਲ ਦੀ ਕੰਪਲੇਂਟ ਤਾਂ ਤਾਂ ਦੱਸੀ ਵੀ ਜਿਹੜੀ ਕੰਪਲੇਂਟ ਆ ਅਸੀਂ ਉਹੀ ਕਹਿਣਾ, ਕੋਈ ਇਹ ਨਹੀਂ ਕੋਈ ਉੱਦਾਂ ਹੀ ਰੌਲਾ ਪਾਈ ਜਾਈਏ ਵੀ ਉਹ ਇਹ ਕਾਫੀ ਰੌਲਾ ਬੱਚੇ ਦੱਸਦੇ ਆ, ਕੋਈ ਤੇ ਆਉਂਦਾ ਕੋਈ ਇੰਸਪੈਕਟਰ ਹੈਗਾ ਇੱਥੇ, ਅ, ਬੀਬੀ ਖੜੇ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਆਉਂਦੇ ਤੁਸੀਂ ਫਿਲਟਰ ਵਾਲਾ ਪਾਣੀ ਬ- ਬੋਤਲਾਂ ਮੰਗਾ ਲਿਆ ਕਰੋ, ਉਹ ਪੀਆ ਕਰੋ।
ਕਿੰਨੇ ਕੁ ਲੋਕ ਬਿਮਾਰ ਹੋ ਗਏ ਆ? ਹੂੰ
ਉਹ ਕਹਿੰਦੇ ਅਸੀਂ ਗਰੀਬ ਬੰਦੇ ਆ, ਰੋਜ਼ ਕਿੱਥੋਂ ਅਸੀਂ ਇੰਨਾ ਪਾਣੀ ਮੁੱਲ ਦਾ ਕਿੱਥੋਂ ਲੈ ਸਕਦੇ, ਅਸੀਂ ਗਰੀਬ ਆ, ਕੋਈ ਫਿਲਟਰ ਵੀ ਨਹੀਂ ਲਵਾ ਸਕਦੇ।
ਹੂੰ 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 ਹੁਣ ਮੰਗ ਕੀ ਕਰ?
ਅਸੀਂ ਮੰਗ ਤਾਂ ਇਹੀ ਕਰਦੇ ਹਾਂ ਵੀ ਲੋਕਾਂ ਦਾ ਸੁਣਵਾਈ ਕੀਤੀ ਜਾਵੇ, ਇਹ ਜ- ਜੋ ਇਹਨਾਂ ਦੀ ਕੰਪਲੇਂਟ ਆ ਇਹਨੂੰ ਦੂਰ ਕੀਤਾ ਜਾਵੇ। ਤੁਹਾਡੇ ਮਾਧਿਅਮ ਨੂੰ ਦੂਰ ਅ, ਇਸੇ ਕਰਕੇ ਸੱਦਿਆ ਵੀ ਭਾਈ ਸਾਡੀ ਉੱਤੇ ਸੁਣਵਾਈ ਨਹੀਂ ਹੁੰਦੀ, ਸ਼ਾਇਦ ਤੁਹਾਡੀ ਟੀਵੀ ਦੇ ਤੁਹਾਡੇ ਜ਼ਰੀਏ ਜਾਂ ਕੋਈ ਸਾਡੀ ਸੁਣਵਾਈ ਇਹਨਾਂ ਦੀ ਸੁਣ ਕੇ ਇਹਨਾਂ ਦਾ ਕੋਈ ਕੰਮ ਹੱਲ ਕਰ ਦਿਓ।
ਹੂੰ।
ਠੀਕ।
ਜੇਕਰ ਕੋਈ ਨਹੀਂ ਸੁਣਵਾਈ ਹੁੰਦੀ, ਕੋਈ ਅਗਲਾ ਐਕਸ਼ਨ ਕੋਈ ਲਿਖਿਆ ਜਾਊਗਾ?
ਬਿਲਕੁਲ ਲਿਖਿਆ ਜਾਊਗਾ, ਇਹੀ ਐਕਸ਼ਨ ਹੈ ਜੀ, ਅਸੀਂ ਜਾ ਕੇ ਅ, ਆਪਣੇ ਡੋਨ ਅ, ਜ਼ੋਨ ਡੀ ਦੇ ਵਿੱਚ ਬੈਠਾਂਗੇ ਜਾ ਕੇ ਜੀ, ਸਾਰੇ ਉਹਨਾਂ ਨੂੰ ਕੰਪਲੇਂਟ ਕਰਾਂਗੇ, ਸਾਰਾ ਮੁਹੱਲਾ ਇਕੱਠੇ ਹੋ ਕੇ ਉੱਥੇ ਬਾਹਰ ਧਰਨਾ ਦੇਵਾਂਗੇ।